ਆਹ ਪਤਾ ਨਹੀਂ ਕਿੱਥੋਂ ਆਉਣ ਡਿਆ ਜੋਬਨ, ਕਹਿੰਦਾ ਵੀ ਇਹ ਮੇਰੇ ਹੱਥ 'ਚ ਵਾ, ਇਹ ਹੋਰ ਪਾਰਟੀਆਂ ਨਾਲ ਹੀ ਤੁਰਿਆ ਫਿਰਨ ਡਿਆ। ਸਾਮੀ ਤਗੜੀ ਜੋਬਨ ਨੇ ਉੱਦਾਂ ਘੇਰੀ ਆ, ਪਰ ਹੱਥੋਂ ਮੈਨੂੰ ਜਾਪਦੀ ਨਿਕਲ ਜਾਣੀ ਆ। ਜਿਹੜੇ ਇਹਦੇ ਲੱਛਣ ਆ ਨਾ, ਇਹ ਨਹੀਂ ਸੱਜਣਾ ਲੱਗਣ ਦਿੰਦਾ ਪੈਲੀ ਨੂੰ ਅੱਡਾ ਮੇਰੇ ਹਿਸਾਬ ਨਾਲ। ਰੋਜ਼ ਰੱਜਿਆ ਹੁੰਦਾ, ਮੈਨੂੰ ਜਾਪਦੀ ਗੱਡੀ ਵੀ ਇਹਨੇ ਨਵੀਂ ਲੱਲੀ, ਮੋਟਰਸਾਈਕਲ ਵੀ। ਮੈਂ ਤੇ ਇੰਨਾ ਹੀ ਆਖਿਆ ਸੀ ਕਿਤੇ ਲੱਲਾ, ਤੇ ਇਹਨੇ ਲੈ ਵੀ ਆਇਆ ਈ ਓ।
ਲੈ ਵੀ ਯਾਰ ਲਾਡੀ ਵੀ ਨਾ ਕੋਈ ਸਾਮੀ ਭਾਲਦਾ ਰਹਿੰਦਾ ਈ। ਇਹ ਵੀ ਇਹਨੇ ਜੋਬਨ ਨਾਲ ਜਾਣਾ ਹੋਣਾ ਅੱਜ ਮੇਰੇ ਹਿਸਾਬ ਨਾਲ।
ਉਹ ਕੀ ਹਾਲ ਚਾਲ ਨੇ ਮੁੰਡਿਆ ਤੇਰੇ, ਕਿੱਧਰ ਤੁਰਿਆ ਫਿਰਨ ਡਿਆ ਵਾਂ?
ਵਧੀਆ ਵਧੀਆ, ਕੀ ਹਾਲ ਆ?
ਠੀਕ ਠਾਕ ਵਧੀਆ। ਕਿੱਧਰੋਂ ਮਾਰਿਆ ਚੱਕਰ?
ਉਹ ਮੈਂ ਪਿੰਡ ਗਿਆ ਸੀ।
ਹਾਂ ਕਿ ਜੋਬਨ ਤੈਨੂੰ ਲੱਭਦਾ ਫਿਰਦਾ ਸੀ, ਜੋਬਨ ਨੇ ਟੱਕਰਿਆ ਨਹੀਂ, ਅੱਜ ਇੱਧਰ ਫਿਰਨ ਡਿਆ ਕਿੱਧਰ?
ਹੂੰ ਉਹ ਮੈਂ ਪਿੰਡ ਮੁੰਡਾ ਨਹੀਂ ਆਪਣਾ ਬੱਗਾ, ਉੱਥੇ ਬਹਿ ਕੇ ਘੜੀ ਉੱਥੇ ਮਹਿਫਲ ਚੱਲ ਪਈ ਫੇ।
ਹੂੰ ਠੀਕ ਹੈ, ਮੋਟਰਸਾਈਕਲ ਨਵਾਂ ਲੈ ਲਿਆ ਈ?
ਆਹੋ ਮੋਟਰਸਾਈਕਲ ਲੈ ਲਿਆ। ਤੂੰ ਉਧਰ ਮੈਂ ਕਿਹਾ ਮੀਣਾ ਮਾਰਿਆ, ਮੈਂ ਫਿਰ ਮੈਂ ਲੈ ਕੇ ਮਾਤਾ ਕੋਲ ਪੈਸੇ ਮੋਟਰਸਾਈਕਲ ਲੈਣ ਤਾਂ।
ਉਹ ਇੱਥੇ ਰੱਖ ਓਏ, ਮੇਰੇ ਮੋਟਰਸਾਈਕਲ ਦਾ ਵੈਸੇ ਕੀ ਲੈਣਾ ਏ?
ਹਾਂ
ਕਿਤੇ ਭੈਣ ਚੋ ਜੀਪ ਹੁੰਦੀ ਪੁੱਠੇ ਸਟੀਅਰਿੰਗ ਵਾਲੀ, ਭੈਣ ਚੋ ਤੀਹਾਂ ਕਿੱਲਿਆਂ ਦਾ ਮਾਲਕ ਆ ਤੇ ਮੋਟਰਸਾਈਕਲ ਹੀ ਜੀ ਲੈ ਕੇ ਤੇ ਇਹ ਮੋਟਰਸਾਈਕਲ ਲੈ ਲਿਆ।
ਅੱਗੇ ਗੱਡੀਆਂ ਘਰ ਘੱਟ ਵਾ, ਤਿੰਨ ਚਾਰ ਗੱਡੀਆਂ ਘਰ ਲੱਗੀਆਂ,
ਆਹ ਘੱਟ ਬਹੁਤ ਗੱਡੀਆਂ ਤੇ ਇੱਥੋਂ ਗਏ। ਹੂੰ ਗੱਡੀਆਂ ਬਹੁਤ ਜ਼ਿਆਦੀਆਂ ਤੇ ਇੱਥੋਂ।
ਹੋਰ ਗੱਡੀਆਂ ਨਹੀਂ ਕਰਨੀਆਂ ਵਾ।
ਆਹ ਕਿਤੇ ਵੜਨ ਤੈਨੂੰ ਦਿੰਦੇ ਨਹੀਂ ਗੱਡੀਆਂ ਤੇਰੀਆਂ।
ਕਿਉਂ, ਇਹ ਸਾਰਾ ਕੁਝ ਆਪਣਾ ਹੀ ਆ।
ਆਪਣੀ ਵੱਖਰੀ ਗੱਡੀ ਲੈ, ਪਤਾ ਹੋਏ ਵੀ ਮੁੰਡਾ ਆਉਣ ਡਿਆ, ਵੀ ਤੀਹਾਂ ਕਿੱਲਿਆਂ ਦਾ ਮਾਲਕ ਜਾਣ ਆਉਣ ਡਿਆ।
ਉਹ ਚਲੋ ਉਹ ਤੇ ਪ੍ਰਮਾਤਮਾ ਨੇ ਦਿੱਤੇ ਤੀਹ ਕਿੱਲੇ ਜੱਦੀ ਪੁਸ਼ਤੀ ਕੋਲ ਹੈਗੇ ਹੀ ਆ।
ਹੂੰ।
ਤੂੰ ਕਿੱਧਰ ਤੂੰ ਕਿੱਧਰ ਤੁਰਿਆ ਫਿਰਦੇ ਅੱਜ ਰੋਡ ਤੇ?
ਉਹ ਮੈਂ ਏਦਾਂ ਐਵੇਂ ਸੈਲ ਸਪਾਟਾ ਕਰਨ ਡਿਆ, ਅਸੀਂ ਕੀ ਕਰਨਾ ਵਾ,
ਤੂੰ ਵੀ ਮੁਫਤ ਦੀ ਸਾਮੀ ਭਾਲਦਾ ਫਿਰਦਾ ਜਾਪਦਾ ਕੋਈ ਕਿਤੇ।
ਸਾਨੂੰ ਕੌਣ ਪਿਆਲਦਾ ਈ?
ਕਿਉਂ ਨਹੀਂ ਤੈਨੂੰ ਆ ਚੱਲ ਤੈਨੂੰ ਆਪ ਆਵਾਂ ਮੇਰੇ ਨਾਲ ਚੱਲ।
ਉਹ ਤੇਰੀ ਘਰ ਵਸਟ ਵਾ, ਤੈਨੂੰ ਪੁ- ਤੈਨੂੰ ਕੁੱਤੇ ਨਹੀਂ ਪੁੱਛਦੇ।
ਕਿਉਂ ਕਿਉਂ ਨਹੀਂ ਪੁੱਛਦੇ?
ਉਹ ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਮੈਨੂੰ ਮੈਂ ਪਤਾ ਲੱਗਾ ਵੀ ਤੇਰੇ ਹੀ ਹੈ ਨਹੀਂ ਕੁਛ ਵੀ ਪੱਲੇ ਤੇਰੇ।
ਕਿਉਂ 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 ਨਹੀਂ ਪੱਲੇ ਮੇਰੇ ਕੱਖ ਹੈ?
ਹੈਂ ਜਾ ਅਸੀਂ ਤੇ ਤਾਂ ਮੰਨੀਏ ਜੇ ਕ- ਕਰੇ ਅੱਜ ਤੇ।
ਕਿਉਂ ਨਹੀਂ ਪੱਲੇ ਮੇਰੇ ਕੱਖ? ਆ ਤੂੰ ਮੇਰੇ ਨਾਲ ਹੁਣੇ ਚੱਲ ਮੇਰੇ ਘਰ ਆ, ਬਹਿ ਸਹੀ ਮੇਰੇ ਨਾਲ।
ਉਹ ਮੈਂ ਆਪਣੀ ਕੁੱਤੇ ਖਾਣੀ ਕਰਾਉਣੀ ਆ, ਘਰ ਦੀ ਤੇਰੇ ਆਖੇ ਨਹੀਂ ਲੱਗਦੀ ਕਹਿੰਦੇ, ਉਹ ਕ- ਸਿਰ ਨੂੰ ਪੈਂਦੀ ਆ।
ਲੈ ਐਵੇਂ ਕੁੱਤੇ ਖਾਣੀ ਤੇਰੀ, ਕਿਉਂ ਕੁੱਤੇ ਖਾਣੀ? ਐਵੇਂ ਕੁੱਤੇ ਖਾਣੀ ਯਾਰ। ਓਏ ਆ ਤੇ ਸਹੀ ਤੂੰ ਆ, ਤੇਰਾ ਆਹੋ ਆ ਤੇਰਾ ਮੂੰਹ ਮਿੱਠਾ ਕਰਾਵਾਂ।
ਚੱਲ ਫਿਰ ਕਰ ਸਟਾਰਟ, ਚੱਲ। ਮੂੰਹ ਮਿੱਠਾ ਨਹੀਂ ਮੈਂ ਕਰਨਾ ਕੁਰਨਾ, ਕੋਈ ਪਾਰਟੀ ਕਰ, ਐਡਾ ਵੱਡਾ ਮੋਟਰਸਾਈਕਲ ਲਿਆਇਆ, ਨਿੱਕੀ ਜੀ ਪਾਰਟੀ ਕਰ ਲਾ ਤੇ ਵੱਡੀ ਪਾਰਟੀ ਉਦੋਂ ਜਦੋਂ ਜੀਪ ਲਿਆਏਗਾ।
ਹਾਂ ਚੱਲ ਆ ਕੌੜ
ਮੈਂ ਤਾਂ ਉਦੋਂ ਮੈਂ ਉਦੋਂ ਚੜਨਾ ਸੱਚ ਜਦੋਂ ਜੀਪ ਲਿਆਏਗਾ।
ਲੈ
ਮੈਂ ਨਹੀਂ ਇੱਥੇ ਜਾਣਾ, ਮੈਂ ਤੁਰ ਕੇ ਆਉਣਾ ਵਾਂ। ਜਾ ਤੂੰ,
ਆ ਜਾ, ਆ ਤੂੰ ਸਹੀ ਆ।
ਚੱਲ ਮੈਂ ਆ ਗਿਆ ਤੇਰੇ ਮਗਰ ਫੇਰ।
ਆ ਆ
ਘਰ ਇਹਦੇ ਘਰ ਇਹਦੀ ਕੌਡੀ ਦੀ ਵਰਤ ਨਹੀਂ ਓ, ਇੱਥੇ ਇਹਨੇ ਮੈਨੂੰ ਆਇਆ ਮੈਂ ਆਪਣੀ ਬੇਇੱਜ਼ਤੀ ਕਰਾ ਆਪਣਾ। ਜਾਂਦਿਆਂ ਇਹਦੇ ਘਰ ਦੀ ਨੇ ਗਲ ਪੈ ਜਾਣਾ ਹੀ, ਇਹਨੇ ਕੁਛ ਨਹੀਂ ਪੱਲੇ ਇਹਦੇ। ਚਲੋ ਵੇਹਨੇ ਆ ਕੀ ਬਣਦਾ, ਹੋਊਗੀ ਕੁੱਤੇ ਖਾਣੀ, ਅਸੀਂ ਪਛਾਣ ਨੂੰ ਮੋੜ ਆਵਾਂਗੇ, ਸਾਡਾ ਕੀ ਆ। ਸਾਡੀ ਤੇ ਇੰਨੀ ਕੁ ਤਾਂ ਅਸੀਂ ਖਰਚ ਸਾਹਮਣੇ ਖਾਣ ਲੱਗੇ ਤੇ ਫੇਰ ਤੇ ਅਸੀਂ ਖਾ ਪੀ ਲਿਆ ਦੁਨੀਆ ਤੋਂ। ਚਲੋ ਵੇਹਨੇ ਆ ਕੀ ਬਣਦਾ।
ਪਹਿਲਾਂ ਕੁਰਸੀ ਮੇਜ਼ ਡਾਵਾਂ ਮੈਂ ਪਾਰ ਚ। ਆ ਲੈ ਮੇਜ਼ ਵੀ ਲੱਗਾ ਤੇ ਕੁਰਸੀ ਵੀ ਡੱਠੀ ਆ ਇੱਥੇ ਤੇ। ਲਿਆਵਾਂ ਸਮਾਨ ਤੇ ਰੱਖਾਂ ਮੈਂ, ਮਗਰ ਤੁਰਿਆ ਆਉਂਦਾ ਹੋਣਾ। ਇਹ ਰੌਲਾ ਵੀ ਬੜਾ ਪਾਉਂਦਾ ਹੁੰਦਾ, ਤਵਾ ਕਿੱਦਾਂ ਲਾਉਂਦਾ, ਘਰ ਦੇ ਇਹਦੇ ਇਦਾਂ ਕਹਿੰਦੇ, ਘਰ ਦੇ ਇਹਦੇ ਕਹਿੰਦੇ, ਨਾਲੇ ਪਤਾ ਲੱਗ ਜੂ ਅੱਜ ਇਹਨੂੰ ਵੀ ਘਰ ਦੇ ਕੀ ਜਾਂਦੇ। ਕੌਣ ਜੰਮਿਆ ਮੈਨੂੰ ਕਹਿਣ ਵਾਲਾ ਹੈਂ? ਉਹਦੇ ਆਉਂਦਿਆਂ ਨੂੰ ਪਹਿਲਾਂ ਟੇਬਲ ਸਜਾ ਕੇ ਰੱਖਦਾ ਨਾ। ਕਦੋਂ ਆਹ ਉਹ ਗੋਪੀ, ਉਹ ਪਾਣੀ ਠੰਡਾ ਫੜ ਲਈ ਫਰਿੱਜ ਚੋਂ।
ਕਾਹਦੇ ਵਾਸਤੇ?
ਉਹ ਆਪਣਾ ਗਵਾਂਢੀ ਨਹੀਂ ਆ ਲਾਡੀ, ਉਹ ਮੋਟਰਸਾਈਕਲ ਦੀ ਪਾਲਟੀ ਮੰਗਣ ਡਿਆ ਸੀ ਤੇ ਉਹਨੇ ਮੈਂ ਕਿਹਾ ਚਲ ਉਦੋਂ ਪੈਗ ਲਾਉਂਦੇ ਉਹਨੂੰ।
ਹਾਂ, ਉਹਨੂੰ ਇੱਥੇ ਬੁਲਾਉਣਾ ਵਾ?
ਹੋਰ ਉਹਨੂੰ ਕਿੱਥੇ ਪਿਆਉਣਾ ਵਾ? ਇੱਥੇ ਪੀਣਾ ਉਹਨੇ ਘਰ, ਮੇਰਾ ਘਰ ਵਾ ਤੇ ਘਰੇ ਪੀਣਾ ਉਹਨੇ।
ਨਹੀਂ, ਤੇਰਾ ਘਰ, ਤੂੰ ਆਪ ਤੇ ਘਰ ਪੀਣਾ ਹੀ ਪੀਣਾ ਸੀਗਾ, ਨਾਲ ਹੋਰ ਵੀ ਨਾਲ ਲਿਆ ਕੇ ਬਿਠਾਉਣੇ ਸ਼ਰਾਬੀ।
ਤੇ ਲੈ ਜਦੋਂ ਹੁਣ ਮੈਂ ਜਦੋਂ ਮੇਰੇ ਯਾਰ ਦੋਸਤ ਆ ਤੇ ਮੈਂ ਹੁਣ ਘਰੇ ਬਿਠਾਉਣੇ ਨਹੀਂ ਆਪਣੇ, ਮੈਂ ਕਿੱਥੇ ਬਾਹਰ ਲੈ ਜਾ ਉਹਨਾਂ ਨੂੰ?
ਵੀ ਸ਼ਰਾਬੀਆਂ ਦਾ ਕੀ ਕੰਮ ਆ ਘਰ ਚ ਆਉਣ ਦਾ? ਆਹ ਚੰਗਾ ਕੰਮ ਫੜ ਲਿਆ ਹੁਣ।
ਸ਼ਰਾਬੀਆਂ ਦਾ ਕਿਉਂ ਨਹੀਂ ਘਰ, ਸ਼ਰਾਬੀਆਂ ਨੂੰ ਘਰੋਂ ਕੱਢ ਦੋ ਤੁਸੀਂ।
ਨਹੀਂ, ਆਪ ਤੇ ਪੀਣਾ ਹੀ ਪੀਣਾ ਘਰ ਬਹਿ ਕੇ, ਪਰ ਇਹ ਥੋੜੀ ਵੀ ਬਾਹਰੋਂ ਬੰਦੇ ਲਿਆ ਲਿਆ ਕੇ ਹੁਣ ਇੱਥੇ ਬਿਠਾਈ ਜਾਊਂਗਾ।
ਮੈਂ ਤੇ ਪਿਆਉਣੀ ਆ, ਮੇਰੇ ਯਾਰ ਆ, ਮੈਂ ਪਿਆਉਣੀ
ਇਹ ਕੰਮ ਮੈਂ ਵੀ ਨਹੀਂ ਹੋਣ ਦੇਣਾ ਘਰ ਦੇ ਵਿੱਚ।
ਕਿਉਂ ਨਹੀਂ ਹੋਣਾ, ਹੁਣੇ ਹੋਣਾ ਇੱਥੇ ਰਿਹਾ ਆਉਣਾ।
ਆਹੋ, ਨਹੀਂ ਮੁੰਡਾ ਵੇਖੂਗਾ ਤੇ ਕੱਲ ਨੂੰ ਉਹ ਨਾ ਪੀਣ ਲੱਗੂਗਾ।
ਐਵੇਂ ਮੁੰਡਾ ਵੇਖ ਲੂਗਾ,
ਤੇ ਵੇਖਣਾ ਹੀ ਆ, ਜਦੋਂ ਘਰ ਚ ਬਹਿ ਕੇ ਪੀਣੀ ਤੇ ਮੁੰਡੇ ਨੇ ਵੇਖਣਾ ਹੀ ਆ।
ਮੈਨੂੰ ਨਹੀਂ ਪਤਾ ਪਤਾ ਮੈਂ ਆਪਣੇ ਯਾਰਾਂ ਦੋਸਤਾਂ ਨੇ, ਮੈਂ ਜਦੋਂ ਮੈਂ ਉਹਨਾਂ ਦੇ ਘਰ ਜਾ ਕੇ ਪੀਣਾ ਤਾਂ ਉਹਨਾਂ ਨੇ ਮੈਨੂੰ ਉਹਨਾਂ ਨੇ ਪੀਣੀ ਮੇਰੇ ਨਾਲ ਆ ਕੇ।
ਉਹਨਾਂ ਨੂੰ ਤਾਂ ਕੋਈ ਲਾਲਚ ਹੋਊਗਾ ਤੈਨੂੰ ਬਿਠਾਉਂਦੇ ਹੋਣਗੇ, ਪਰ ਮੈਂ ਆਪਣੇ ਘਰ ਦੇ ਵਿੱਚ ਨਹੀਂ ਬੈਠਣ ਦੇਣਾ ਕਿਸੇ ਹੋਰ ਨੂੰ।
ਮੈਂ ਬਿਠਾਉਣਾ ਹੀ ਆਉਣ, ਮੈਂ ਮੈਂ ਆਉਣਾ ਇੱਥੇ ਬਹਿਣਾ ਹੀ।
ਨਹੀਂ ਬਿਠਾਉਣਾ। ਇਹ ਨ- ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ। ਆਪੇ ਇਹ ਥੋੜੀ ਕੰਮ ਆ।
ਇਹ ਕਿੱਦਾਂ ਰੌਲਾ ਪਾਇਆ ਤੂੰ?
ਰੌਲਾ ਜਿਹਾ ਤੇ ਬੜਾ ਪੈਣ ਡਿਆ ਭਲਾ ਵੇਨਾ ਹੈਂ, ਮੈਨੂੰ ਜਾਪਦੀ ਪਾਰਟੀ ਹੋ ਗਈ ਆ। ਬੱਲੇ ਬੱਲੇ ਬੱਲੇ, ਇਹਦੀ ਚੰਗੀ ਕੁੱਤੇ ਖਾਣੀ ਹੋਣ ਡਈ ਆ। ਮਨਾ ਤੂੰ ਪੀਤੀ ਤੋਂ ਬਗੈਰ ਹੀ ਚੰਗਾ, ਚੱਲ ਆਪਣੇ ਘਰ ਨੂੰ, ਤੂੰ ਹੋਰ ਕੋਈ ਸਾਮੀ ਲੱਭ। ਇਹਦੇ ਕੋਲ ਨਹੀਂ ਗੱਲ ਬਣਨੀ, ਇਹਦੇ ਤੇ ਜਨਾਨੀਆਂ ਇਹਦੇ ਸਿਰ ਪੈਣ ਡਈਆਂ ਇਹਦੇ। ਇਹ ਇਹ ਤੇ ਡਾਦੇ ਉਹਦਾ ਦਿਨਾਂ ਜੀ ਫੱਕੀਆਂ, ਪਰ ਜਨਾਨੀਆਂ ਥੋੜਾ ਰੋਕੀ ਜਾਂਦੀਆਂ ਇਹਨੂੰ। ਹੂੰ ਇਹਦੇ ਕੋਲ ਜੀਭ ਮੰਗਾਉਨੇ ਹੁਣ ਤੇ ਵੇਖੀ ਭਲਾ ਕੀ ਲਿਆਉਂਦਾ ਕਿ ਨਹੀਂ ਲਿਆਉਂਦਾ, ਪੰਪ ਦਿੰਨੇ। ਹੁਣ ਜੋ ਬੰਦਾ ਸਾਥ ਦਿੱਤਾ ਤੇ ਦੇਣਾ ਮੈਨੂੰ ਪੈਣਾ, ਤੇ ਜੋਬਨ ਕੋ ਚੌਥਾ ਹਿੱਸਾ ਤੇ ਮੈਂ ਲਊਂ ਲਊਂ। ਜੇ ਪੰਜ ਵਿੱਚ ਇੱਕ ਕਿੱਲਾ ਤੇ ਮੇਰੇ ਹਿੱਸੇ ਆਊ ਹੀ ਆਊ। ਚਲੋ ਮਨਾ ਚੱਲ, ਅੱਜ ਹੋਰ ਕੋਈ ਸ਼ਾਮੀ ਭਾਲ।
ਜਾ ਠੰਡਾ ਪਾਣੀ ਲੈ ਗਿਆ।
ਐਵੇਂ ਲਿਆਵਾਂ ਮੈਂ ਠੰਡਾ ਪਾਣੀ? ਇਹ ਕੋਈ ਇੱਜ਼ਤਦਾਰ ਬੰਦੇ ਦਾ ਕੰਮ ਆ ਵੀ ਬਾਹਰਲਾ ਸ਼ਰਾਬੀ ਲਿਆ ਲਿਆ ਕੇ ਤੇ ਇੱਥੇ ਬਿਠਾਉਣੇ ਆ? ਇਹ ਕੰਮ ਮੈਂ ਆਪਣੇ ਘਰ 'ਚ ਨਹੀਂ ਹੋਣ ਦੇਣਾ ਹੈਗਾ।
ਇਹ ਜਿਹੜੇ ਘਰ ਕਾਹਦੇ ਵਾਸਤੇ ਪਾਏ ਆ?
ਘਰ ਦੀ ਆਪੇ ਆਪਣੇ, ਆਹੋ, ਸ਼ਰਾਬਾਂ ਪੀਣ ਨੂੰ ਬਣਾ ਪਾਏ ਆ ਤੁਸੀਂ ਘਰ।
ਸ਼ਰਾਬਾਂ ਪੀਣ ਨੂੰ ਪਾਏ ਆ। ਮੈਂ ਪੀ ਤੂੰ ਤੈਨੂੰ ਜਿਹੜਾ ਕੰਮ ਆਖਿਆ ਤੂੰ ਉਹ ਕੰਮ ਕਰਿਆ ਕਰ, ਮੇਰੇ ਕੰਮ ਦੇ ਵਿੱਚ ਟੰਗ ਨਾ ਅੜਾਇਆ ਕਰ। ਇਹ ਤੋਂ ਦੱਸਿਆ ਮੈਂ
ਮੈਂ ਅੱਗੇ ਕਿਹੜਾ ਟੰਗ ਅੜਾਉਣੀ ਆ, ਬਾਹਰੋਂ ਪੀ ਉਹਨਾਂ ਤੇ ਪੀ ਆਇਆ ਕਰ, ਪਰ ਇਹ ਥੋੜੀ ਗੱਲ ਹੈਗੀ ਵੀ ਨਾਲ ਹੋਰਾਂ ਨੂੰ ਲਿਆ ਕੇ ਬਿਠਾਊਂਗਾ।
ਮੈਂ ਪਿਉਣੀ, ਮੈਂ ਉਹਨੂੰ ਕਿਹਾ ਬਸ ਮੈਂ ਪਿਉਣੀ ਪਿਉਣੀ ਉਹਨੂੰ।
ਇਹ ਕੰਮ ਨਹੀਂ ਹੋਣ ਦੇਣਾ ਹੈਗਾ।
ਤੂੰ ਪਾਣੀ ਲਿਆਉਣਾ ਕਿ ਨਹੀਂ ਲਿਆਉਣਾ? ਚੱਲ
ਆ ਆ ਚੰਗੇ ਕੰਮ ਹੈਗੇ ਆ ਵੀ ਲਿਆ ਲਿਆ ਸ਼ਰਾਬੀ ਬਿਠਾਉਣੇ ਆ।
ਤੂੰ ਚੱਲ ਪਾਣੀ ਲੈ ਗਿਆ,
ਉਹੋ ਜਿਹੀ ਮਾਤਾ ਜਿਹੜੀ ਤੈਨੂੰ ਡੱਕਦੀ ਵੀ ਨਹੀਂ ਆ।
ਨਹੀਂ ਤਾਂ ਵੱਖੀ 'ਚ ਮਾਰੂੰਗਾ ਹੀ।
ਹਾਂ, ਵੱਖੀ ਜੀ ਮਾਂ ਤੇ ਤੋਂ ਇਹੀ ਕੰਮ ਆ, ਅੱਗੋਂ ਪਿੱਛੋਂ ਮਾਰਨ ਦਾ ਹੀ ਆ, ਅਭੀ ਮਾਰਨ ਦਾ ਹੀ ਆ ਉਹ ਤੇ।
ਚੱਲ ਚੱਲ। ਆਹੋ, ਜਦੋਂ ਕਦੋਂ ਕੰਮ ਆਖੀਏ ਤੈਨੂੰ ਉਦੋਂ ਬਿਮਾਰੀ ਪੈ ਜਾਂਦੀ ਤੈਨੂੰ।
ਭਾਵੇਂ ਐ ਨੀ ਪਾਣੀ ਪੂਣੀ ਲਿਆਉਣਾ।
ਲਿਆਉਣਾ ਭਲਾ ਤੂੰ ਪਾਣੀ।
ਉਹਦੇ ਫੀਟ ਲੈਂਦੀ ਆ, ਬਾਹਰ ਬੜਾ ਰੌਲਾ ਪਾਇਆ ਉਹਨਾਂ ਨੇ।
ਹਾਂਜੀ, ਲੈਣਤੀ ਆ। ਪਤਾ ਨਹੀਂ ਕੀ ਹੋਇਆ।
ਹੂੰ, ਵੇਖਾਂ ਭਲਾ।
ਤੁਸੀਂ ਵੇਖਾ, ਮੈਂ ਕੀ ਆਣਾ ਜਾ ਕੇ।
ਦੱਸ ਬਹੁਤ ਹੀ ਆ, ਇਸ ਤਰ੍ਹਾਂ ਹੀ ਨਾ ਕ- ਕਲਾ ਤੇ ਪਾ ਹੀ ਛੱਡਦੇ ਆ ਇਹ।
ਜਾ ਬੀਬੀ, ਵੇਖ ਕੇ ਇਹਨਾਂ ਨੂੰ ਹਟਾ, ਇਹਨਾਂ ਨੇ ਇਦਾਂ ਨਹੀਂ ਹਟਣਾ।
ਮੈਂ ਕੀ ਹਟਾਵਾਂ, ਮੇਰੇ ਆਖੇ ਕਿਹੜੇ ਲੱਗਦੇ ਆ। ਕਾਹਦਾ ਕੰਜਰਖਾਨਾ ਹੁਣ ਪਾਇਆ ਆਈਓ ਤੁਸੀਂ?
ਕੰਜਰਖਾਨਾ ਮੈਂ ਪਾਉਂਦੀ ਆ, ਕੰਜਰਖਾਨਾ ਤੁਹਾਡਾ ਪਾਉਂਦਾ ਮੁੰਡਾ।
ਸ- ਰੌਲਾ ਤਾਂ ਤੇਰਾ ਹੀ ਸੁਣਦਾ, ਉਹ ਤਾਂ ਕੋਈ ਆ ਮੈਨੂੰ ਸੁਣਿਆ ਨਹੀਂਗਾ, ਉਹ ਸੱਤ ਕੇ ਬੋਲਦਾ ਵਾ।
ਤੁਹਾਨੂੰ ਤੇ ਮੈਂ ਹੀ ਗਲਤ ਲੱਗਦੀ ਆ, ਹਰ ਗੱਲ 'ਚ ਮੈਂ ਹੀ ਗਲਤ ਹੁੰਦੀ ਆ, ਉਹ ਤੇ ਸਹੀ ਹੁੰਦਾ ਵਾ। ਉਹ ਗਲਤ ਨਹੀਂ ਹੈਗਾ ਜਿਹਨੇ ਦੂਜਾ ਲਿਆ ਕੇ ਸ਼ਰਾਬੀ ਬਿਠਾਉਣੇ ਆ।
ਕਿਹੜੇ ਸ਼ਰਾਬੀ ਆ ਚੱਲੇ ਇੱਥੇ?
ਉਹ ਲਾਡੀ ਜਿਹੜਾ ਵਾ ਉਹਨੂੰ ਬਿਠਾਉਣਾ ਹੀ
ਤੇ ਫੇਰ ਕੀ ਹੋ ਗਿਆ ਜੇ ਆਜੂਗਾ ਤੇ?
ਹੈ। ਅੱਜ ਮੰਮੀ ਆਹ ਚੰਗੀ ਗੱਲ ਆ, ਇਹ ਇੱਜ਼ਤਦਾਰ ਘਰਾਣੇ ਦੀ ਗੱਲ ਵਾ, ਫਿਰ ਸ਼ਰਾਬੀ ਲਿਆ ਲਿਆ ਕੇ ਘਰਾਂ 'ਚ ਬਿਠਾਉਣੇ ਆ।
ਤੇ ਚੱਲ ਕੋਈ ਗੱਲ ਨਹੀਂ, ਉਹ ਵੀ ਜਾਂਦਾ ਹੀ ਆ।
ਜਾਂਦਾ ਵਾ ਤੇ ਜਾਵੇ, ਮੈਨੂੰ ਕੀ ਨਾ ਬਿਠਾਇਆ ਕਰਨ, ਸਗੋਂ ਨਾ ਬਿਠਾਉਣ ਤੇ ਨਾ ਪੀਵੇ।
ਪੀਵੇ ਪੀਵੇ ਪੀਵੇ, ਤੇਰਾ ਤਾਂ ਕੰਮ ਹੀ ਉਹ ਰਹਿੰਦਾ ਈ ਓ, ਸ਼ਰਾਬ ਦੇ ਹੀ ਬਸ, ਸ਼ਰਾਬ ਹੀ ਪੀਂਦਾ, ਸ਼ਰਾਬ ਹੀ ਪੀਂਦਾ।
ਤੇ ਕਹਿਣਾ ਹੀ ਆ, ਜਦੋਂ ਹੁਣ ਮੇਰੇ ਹੁਣ ਫੇਰ ਮੇਰੇ ਦਿਵਾਲੇ ਹੋਏ ਆ, ਫਿਰ ਮੈਨੂੰ ਕਾਹਤੋਂ ਕਹਿੰਦਾ ਵੀ ਪਾਣੀ ਲਿਆ ਦੇ, ਉਹ ਲਿਆ ਦੇ, ਮੈਨੂੰ ਕੀ ਲੋੜ ਆ ਲਿਆ ਕੇ ਦੇਣ ਦੀ? ਹੁਣ ਇਹਦੇ ਵੱਲ ਅਹ, ਪੀਂਦੇ ਵੱਲ ਵੇਖੂਗਾ ਮੁੰਡਾ, ਵੇਖੂਗਾ ਤੇ ਕੱਲ ਨੂੰ ਮੁੰਡਾ ਨਾ ਪੀਊਗਾ।
ਤੇ ਬੁੜੀਆਂ ਚੀਜ਼ਾਂ ਫੜਾਉਂਦੀਆਂ, ਬੁੜੀਆਂ ਕਿਹੜੇ ਕੰਮ ਨੂੰ ਹੁੰਦੀਆਂ ਵਾ?
ਤੇ ਮੰਮੀ ਮੈਂ ਠੇਕਾ ਨਹੀਂ ਲਿਆ ਕਿ ਮੈਂ ਸ਼ਰਾਬੀਆਂ ਚੀਜ਼ਾਂ ਫੜਾਵਾਂ।
ਤੈਨੂੰ ਫੜਾਉਣੀ ਪੈਣੀ ਆ ਉਹਨੂੰ,
ਇਹ ਵੀ ਕੋਈ ਫਿਰ ਜ਼ਬਰਦਸਤੀ ਨਹੀਂ ਹੈਗੀ ਏ। ਆ ਮੈਂ ਬਥੇਰਾ ਚਿਰ ਚੱਲ ਲਿਆ, ਮੈਂ ਤੋਂ ਨਹੀਂ ਚੱਲਿਆ ਜਾਂਦਾ।
ਜ਼ਬਰਦਸਤੀ ਵਾਲੀ ਕੋਈ ਗੱਲ ਨਹੀਂ ਗੀ ਹੈਗੀ।
ਹੁਣ ਮੇਰਾ ਮੁੰਡਾ ਮੇਰੇ ਬਰਾਬਰ ਦਾ ਹੋਇਆ ਵਾ ਤੇ ਹੁਣ ਵੀ ਮੈਂ ਇਹਦੀਆਂ ਗੱਲਾਂ ਇਹੀ ਚੱਲੀ ਜਾਵਾਂ ਵੀ ਮੈਂ ਇਹ ਚੀਜ਼ਾਂ ਫੜਾਉਣੀਆਂ ਇਹਨੂੰ।
ਤੇ ਫਿਰ ਹੁਣ ਕੌਣ ਲਿਆਵੇ ਤੇ ਕੌਣ ਉਹਨੂੰ ਫੜਾਵੇ ਲਿਆਣ ਕੇ?
ਨੀ ਕਰਮਾਨਾ ਵਾ, ਇੱਜ਼ਤ ਨਾਲ ਬੈਠੇ, ਨਾ ਪੀਵੇ, ਜਿਹੜੀ ਮਰਜ਼ੀ ਚੀਜ਼ ਮੰਗੇ, ਪਰ ਇਹ ਥੋੜੀ ਹੈਗਾ ਵੀ ਨਾਲ ਚਾਰ ਸ਼ਰਾਬੀ ਹੋਰ ਲਿਆ ਕੇ ਬਿਠਾਊਗਾ ਤੇ ਮੈਂ ਉਹਨਾਂ ਨੂੰ ਫੜਾਉਂਦੀ ਫਿਰੂੰਗੀ ਚੀਜ਼ਾਂ। ਇਹ ਨਹੀਂ ਕੰਮ ਬਣਨਾ ਹੈਗਾ।
ਬਣਿਆ ਨੀ ਕੰਮ, ਇੰਨੀ ਕਲਾ ਇੰਨੀ ਕਲਾ, ਕਿਤੇ ਕਲਾ ਤਾਂ ਮੁੱਕਣ ਦਿੰਦੀ ਹੈ ਨੀ ਗੀ।
ਮੈਂ ਆਪੇ ਨਹੀਂ ਮੁੱਕਣ ਦੇਣੀ ਕਲਾ, ਜਦੋਂ ਮੁੰਡੇ ਦਾ ਨੇ ਨਹੀਂ ਮੁੱਕਣ ਦੇਣੀ। ਉਹ ਲੋ ਪੀਣੀ ਬੰਦ ਕਰ ਦੇਵੇ ਤੇ ਕਲਾ ਆਪੇ ਘਰੋਂ ਨਿਕਲ ਜਾਣੀ।
ਮੁੰਡੇ ਦੇ ਮਗਰ ਪਈ ਆ ਬਸ। ਮੈਂ ਤਾਂ ਨਹੀਂ, ਮੇਰਾ ਪੁੱਤ ਰਾਜੀ ਬਾਜੀ ਰਵੇ, ਤੂੰ ਨੀ ਗਾ ਉਹਦਾ ਬ- ਛੱਡਣ ਡਈ ਉਹਨੂੰ।
ਹੁਣ ਆਹ ਤੇ ਪਰਾਈ ਧੀ ਵੱਲ ਦੀ ਰਾਜੀ ਬਾਜੀ ਨਾ ਮੰਨ ਮੰਗਿਓ ਨਾ ਵੀ ਪਰਾਈ ਧੀ ਦੀ ਬਣਦੀ।
ਤੇ ਰਾਜੀ ਬਾਜੀ ਤੇਰੀ ਤਾਂ ਮੰਗਦੇ ਆ।
ਮੇਰੀ ਕਾਹਦੀ ਰਾਜੀ ਬਾਜੀ, ਮੈਂ ਤਾਂ ਸਤੀ ਰਹਿਨੀ ਆ।
ਜੋ ਸਵੇਰੇ ਸਵੇਰ ਤੋਂ ਪੀਣ ਨਿਕਲ ਜਾਂਦਾ ਵਾ।
ਸਤੀ ਰਹਿਨੀ ਆ ਤੂੰ ਮੁੰਡੇ ਦੇ ਮਗਰ, ਜਦੋਂ ਘਰ ਆ ਜਾਂਦਾ ਉਦੋਂ ਹੀ ਤੂੰ ਕਲਾ, ਜਦੋਂ ਆ ਜਾਂਦਾ ਉਦੋਂ ਹੀ ਤੇਰੀ ਕਲਾ ਨਹੀਂ ਮੁੱਕਣੀ ਹੈਗੀ।
ਜਾਓ ਦੇ ਦੋ ਹੋਰ ਹੱਲਾ ਸ਼ੇਰੀਆਂ।
ਆਹੋ।
ਮੈਂ ਵੇਖ ਲਾ ਉਹਦੇ ਆਪਣੇ ਪਿਓ ਦਾ ਹਾਲ ਵੇਖ ਲਾ। ਉਦਣ ਫੀਡ ਦਾ ਕਿਹਾ ਸੀਗਾ ਤੇ ਸ਼ਰਾਬ ਪੀ ਕੇ ਆ ਗਿਆ, ਫੀਡ ਨਹੀਂ ਲੈ ਕੇ ਆਇਆ। ਤੇ ਹੁਣ ਵੇਖ ਲਾ ਵੀ ਹੁਣ ਗਿਆ ਵਾ ਤੇ ਜਾ ਕੇ ਤੇ ਅਹ, ਸ਼ਰਾਬੀ ਨੂੰ ਹੁਣ ਲੈ ਕੇ ਆਉਣਾ ਨਾਲ ਤੇ ਉਹ ਸ਼ਰਾਬ ਪੀਣੀ ਬਹਿ ਕੇ।
ਹੂੰ। ਮੰਮੀ ਤੂੰ ਨਾ ਖਪਿਆ ਕਰ, ਤੇਰੇ ਖਪਣ ਨਾਲ ਕਿਹੜਾ ਹਟ ਜਾਣਾ ਉਹਨੇ, ਉਹ ਅੱਗੇ ਤੇ ਹਟਿਆ ਨਹੀਂ ਕਦੀ।
ਉਹ ਤੇ ਮੈਂ ਕਰਾਂ ਵੀ ਕੀ ਫਿਰ? ਤੂੰ ਵੀ ਨਹੀਂ ਮੇਰੀ ਸੁਣਦਾ, ਜੇ ਤੇਰੀ ਦਾਦੀ ਨੂੰ ਮੈਂ ਗੱਲ ਕਹਿੰਦੀ ਆ ਤੇ ਉਹ ਵੀ ਨਹੀਂ ਸੁਣਦੀ।
ਸੋਨੀ ਮੰਮੀ ਕੀ, ਉਹਨੇ ਨਹੀਂ ਹਟਣਾ, ਨਿੱਕੇ ਤੋਂ ਮੈਂ ਵੱਡਾ ਹੋ ਗਿਆ, ਅੱਜ ਤੱਕ ਨਹੀਂ ਉਹ ਹਟਿਆ, ਹੁਣ ਹਟ ਜੂਗਾ। ਨਾ ਖਪਿਆ ਕਰ ਹੁਣ।
ਤੇ ਮੈਨੂੰ ਕਹਿੰਦਾ ਵੀ ਮੰਮੀ ਨਾ ਖਪਿਆ ਕਰ। ਖਪਿਆ ਕਿਉਂ ਨਾ ਮੈਂ ਕਰਾਂ? ਅੱਗੇ ਤੇ ਕਿਤੇ ਘਰ ਆਪ ਇਕੱਲਾ ਬਹਿ ਕੇ ਪੀ ਲੈਂਦਾ ਸੀਗਾ, ਹੁਣ ਹੋਰ ਸ਼ਰਾਬੀ ਨਾਲ ਬਿਠਾਉਣ ਲੱਗ ਪਿਆ ਵਾ। ਜੇ ਇਦਾਂ ਹੀ ਕੱਲ੍ਹ ਨੂੰ ਕਿਸੇ ਨੇ ਮੁੰਡੇ ਨਾਲ ਕੋਈ ਸ਼ਰਾਰਤ ਕਰ ਦਿੱਤੀ, ਕੀ ਬਣੂਗਾ? ਮੁੰਡੇ ਦੇ ਸਿਰ 'ਤੇ ਤਾਂ ਮੈਂ ਦਿਨ ਕੱਟਣ ਡਈ ਆ, ਕਦੋਂ ਮੇਰਾ ਮੁੰਡਾ ਵੱਡਾ ਹੋਊਗਾ, ਆਪਣੀ ਪੈਲੀ ਬੰਨਾ ਸਾਂਭੂਗਾ, ਸਾਡੀ ਵੀ ਕਿਤੇ ਸੁਣੀ ਜਾਊਗੀ। ਤੇ ਜੇ ਇੱਦਾਂ ਸ਼ਰਾਬੀ ਘਰ ਆਉਣ ਲੱਗ ਪਏ, ਕਿਤੇ ਮੁੰਡੇ ਨੂੰ ਨਾ ਪੁੱਠੇ ਪਾਸੇ ਲਾ ਦੇਣ। ਅੱਜ ਕੱਲ੍ਹ ਤੇ ਨਸ਼ਾ ਹੈ ਵੀ ਬੜਾ ਵਾ, ਇਹ ਤਾਂ ਸ਼ਰਾਬ ਪੀਂਦਾ, ਕਿਤੇ ਮੁੰਡੇ ਨੂੰ ਕਿਤੇ ਹੋਰ ਕਿਸੇ ਨਸ਼ੇ 'ਤੇ ਨਾ ਲਾ ਲੂ ਦੇਣ, ਕਿਉਂਕਿ ਇਹਨੂੰ ਤਾਂ ਕੋਈ ਵੀ ਸ਼ਰਾਬ ਪੀਣੋਂ ਹਟਾਉਂਦਾ ਹੀ ਨਹੀਂ ਆ। ਜੇ ਮੰਮੀ ਨਾਲ ਕਹਿੰਦੀ ਆ ਮੰਮੀ ਨੂੰ ਤੇ ਮੰਮੀ ਵੀ ਲੜ ਪੈਂਦੀ ਮੇਰੇ ਨਾਲ। ਮੇਰੀ ਗੱਲ ਤਾਂ ਕੋਈ ਨਹੀਂ ਸੁਣਦਾ। ਕੀ ਕਰਨਾ ਮੈਂ ਤੀਹ ਕਿੱਲਿਆਂ ਨੂੰ? ਗਿਣਤੀ ਦੇ ਤੀਹ ਕਿੱਲੇ ਆ, ਗਿਣਤੀ ਕਰਨ ਨੂੰ ਬਸ, ਸੁੱਖ ਤਾਂ ਹੈ ਹੀ ਨਹੀਂ ਨਾ। ਮੁੰਡੇ ਨੂੰ ਨਾ ਕਿਤੇ ਕੋਈ ਗਲਤ ਪਾਸੇ ਲਾ ਦੇਣ। ਕਈ ਵਾਰ ਤਾਂ ਮੈਨੂੰ ਨਾ ਉਹਦੇ ਬੜਾ ਸਿਆਣਾ ਲੱਗਦਾ ਵਾ, ਤੇ ਕਈ ਵਾਰ ਇਹ ਸੋਚਦੀ ਆ ਹੈਗਾ ਤੇ ਨਿਆਣਾ ਹੀ ਆ, ਕਿਸੇ ਦੀਆਂ ਗੱਲਾਂ 'ਚ ਨਾ ਆ ਜਾਵੇ ਕਿਤੇ। ਪਰ ਉੱਦਾਂ ਕਹਿੰਦੇ ਆ ਵੀ ਜਿਨ੍ਹਾਂ ਨੇ ਛੋਟੀ ਉਮਰ ਤੋਂ ਹੀ ਨਾ ਦੁੱਖ ਵੇਖੇ ਹੋਣ ਨਾ, ਸ਼ਰਾਬੀਆਂ 'ਚ ਕੱਟੀ ਹੋਵੇ, ਉਹ ਸ਼ਰਾਬ ਵੱਲ ਨਹੀਂ ਜਾਂਦੇ। ਸ਼ਾਇਦ ਇਸੇ ਆਸ ਦੇ ਨਾਲ ਨਾ ਮੈਂ ਇੱਥੇ ਰਹੀ ਜਾਣ ਡਈ ਹਾਂ, ਨਹੀਂ ਤਾਂ ਕਦੋਂ ਦੀ ਮਰ ਮੁੱਕ ਜਾਂਦੀ। ਇਹ ਕਿ ਮੇਰਾ ਮੁੰਡਾ ਨਾ ਕਿਤੇ ਗਲਤ ਪਾਸੇ ਲੱਗ ਜੇ, ਜੇ ਮੈਂ ਘਰੋਂ ਪੈਰ ਪੁੱਟ ਲਿਆ ਨਾ, ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਘਰੋਂ ਕੱਢਣ ਵਾਲੀ ਕੋਈ ਕਸਰ ਹੀ ਨਹੀਂ ਛੱਡੀ ਮਾਂ ਪੁੱਤ ਨੇ। ਪੁੱਤ ਤੇ ਪੁੱਤ ਗੱਲਾਂ ਕਰੀ ਜਾਂਦਾ, ਮਾਂ ਤੇ ਮਾਂ ਕਰੀ ਜਾਂਦੀ ਹੈ। ਚੱਲ ਕੋਈ ਨਹੀਂ, ਮੈਂ ਵੀ ਨਾ ਆਪਣੇ ਮੁੰਡੇ ਦੇ ਸਿਰ 'ਤੇ ਦਿਨ ਕੱਟਣੇ ਆ।